ਮਸ਼ਹੂਰ ਪੰਜਾਬੀ ਕਪਲ ਬਲੌਗਰ ਤੇ ਇਨਫਲੂਐਂਸਰ kimmipawan, ਜਿਸ ਨੂੰ ਤੁਸੀਂ ਸਾਰੇ ਜਾਣੇ ਜਾਣਦੇ ਹੋਵੋਗੇ, ਇਹਨਾਂ ਦੇ ਇੰਸਟਾਗ੍ਰਾਮ ਦੇ ਉੱਪਰ ਤੇ YouTube ਦੇ ਉੱਪਰ ਚੰਗੇ ਫਾਲੋਅਰਸ ਹੈਗੇ ਨੇ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਇਹ ਪਵਨ ਨਾਮ ਦਾ ਮੁੰਡਾ ਇਹ ਕੈਨੇਡਾ ਗਿਆ ਗਾ, ਜਿਸ ਦੀਆਂ ਕੁਝ ਕੁ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਵੀਡੀਓਜ਼ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਸੋ ਬਹੁਤ ਸਾਰੇ ਲੋਕ ਇਹਨਾਂ ਦੀਆਂ ਵੀਡੀਓਜ਼ ਨੀਚੇ ਪਹਿਲਾਂ ਕਮੈਂਟ ਕਰਦੇ ਪਏ ਸੀ ਕਿ ਇਹ ਕਿਸ ਬੇਸ ਤੇ ਕੈਨੇਡਾ ਗਏ ਨੇ। ਸੋ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇਹ ਪਵਨ ਦੀ ਭੈਣ ਆ ਜਿਹੜੀ ਕਿ ਉਹ ਕੈਨੇਡਾ ਰਹਿੰਦੀ ਪਈ ਹੈਗੀ। ਸੋ ਹੋ ਸਕਦਾ ਕਿ ਉਸਨੇ ਇਹਨਾਂ ਨੂੰ ਬੁਲਾਇਆ ਹੋਵੇ। ਬੀਤੇ ਦਿਨ ਹੀ ਇਹਨਾਂ ਨੇ ਆਪਣੇ YouTube channel ਦੇ ਉੱਪਰ ਇੱਕ ਬਲੌਗ ਵੀ ਸ਼ੇਅਰ ਕੀਤਾ ਸੀ, ਜਿਸ ਦੇ ਵਿੱਚ ਇਹਨਾਂ ਦੀ ਮੰਮੀ ਕਹਿੰਦੇ ਪਏ ਹੁੰਦੇ ਨੇ ਕਿ ਮੇਰਾ ਦਿਲ ਤਾਂ ਇਹੀ ਕਹਿੰਦਾ ਪਿਆ ਸੀਗਾ ਕਿ ਸਾਡਾ ਵੀਜ਼ਾ ਚਾਹੇ ਨਾ ਆਵੇ, ਪਵਨ ਦਾ ਵੀਜ਼ਾ ਆ ਜਾਵੇ। ਸੋ ਜਿਸ ਤੋਂ ਲੋਕ ਅੰਦਾਜ਼ਾ ਲਾਉਂਦੇ ਪਏ ਨੇ ਕਿ ਹੋ ਸਕਦਾ ਕਿ ਪਵਨ ਦੀ ਭੈਣ ਨੇ ਹੀ ਇਹਨਾਂ ਨੂੰ ਕੈਨੇਡਾ ਬੁਲਾਇਆ ਹੋਵੇ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਨਾਲ ਦੀ ਨਾਲ ਲੋਕ ਇਹਨਾਂ ਦੀਆਂ ਵੀਡੀਓਜ਼ ਨੀਚੇ ਕਮੈਂਟ ਇਹ ਵੀ ਕਰਦੇ ਪਏ ਨੇ ਕਿ ਇਹਨਾਂ ਦਾ ਚੰਗੇ ਭਲਿਆਂ ਦਾ ਇੱਥੇ ਸਰਦਾ, ਇਹਨਾਂ ਨੂੰ ਚੰਗੀ ਅਰਨਿੰਗ ਹੁੰਦੀ ਹੈ YouTube Instagram ਤੋਂ ਉੱਪਰੋਂ, ਇਹ ਚੰਗੇ ਪੈਸੇ ਕਮਾਉਂਦੇ ਪਏ ਨੇ, ਪਰ ਫਿਰ ਵੀ ਇਹ ਕੈਨੇਡਾ ਗਏ ਨੇ। ਇਹਨਾਂ ਨੂੰ ਦੇਖ ਕੇ ਹੋਰ ਵੀ ਬਹੁਤ ਸਾਰੇ ਮੁੰਡੇ ਕੁੜੀਆਂ ਨੇ ਜਿਹੜੇ ਕਿ ਇਹੀ ਸੋਚਦੇ ਨੇ ਕਿ ਇੰਡੀਆ ਦੇ ਵਿੱਚ ਤਾਂ ਕੋਈ ਫਿਊਚਰ ਹੀ ਨਹੀਂ ਹੈਗਾ, ਸਾਨੂੰ ਵੀ ਕੈਨੇਡਾ ਜਾਣਾ ਚਾਹੀਦਾ ਹੈਗਾ। ਸੋ ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ ਕਿ ਜਿਨ੍ਹਾਂ ਦਾ ਸਰਦਾ ਵਰਦਾ ਹੈਗਾ ਉਹ ਕਿਉਂ ਜਾਂਦੇ ਨੇ ਕੈਨੇਡਾ, ਕੀ ਉਹਨਾਂ ਨੂੰ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ। ਸੋ ਨਾਲ ਦੀ ਨਾਲ ਆਪਾਂ ਤੁਹਾਡੇ ਨਾਲ ਪਵਨ ਤੇ ਕਿੰਮੀ ਦੀਆਂ ਕੁਝ ਕੁ ਵੀਡੀਓਜ਼ ਕਾਲ ਦੀ ਰਿਕਾਰਡਿੰਗ ਵੀ ਸ਼ੇਅਰ ਕਰ ਰਹੇ ਹਾਂ, ਜੋ ਤੁਹਾਡੀ ਸਕਰੀਨ ਉੱਪਰ ਚੱਲਦੀ ਪਈ ਹੁੰਦੀ ਹੈਗੀ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਮੁੰਡੇ ਸਭ ਦੇ, ਆਮ ਗਲੈਡ ਕਿ ਜੱਟ ਮੇਰਾ ਕੋਲ ਆ। ਮੈਂ।